ਤੂੰ ਹੀ ਬਾਹਲਾ ਸਿਆਣਾ, ਮਿਸਤਰੀ ਤਾਂ ਸਾਰੇ ਕੰਮ ਲਈ ਨੇ।
ਉਹ ਨਿਕਲਿਆ ਬਾਹਰ, ਸੁੱਤਾ ਪਿਆ ਸੀ।
ਚੱਲ ਪਾ ਬੋਰੀਆਂ ਚ। ਪਵਾ
ਪਾ ਤਾਂ ਇੱਥੇ, ਹੋਰ ਕੀ ਪਾਵਾਂ?
ਪਵਾ ਫੜ ਕੇ ਮੂੰਹ। ਪਿੰਦਰ, ਤੈਨੂੰ ਸੁਣਦਾ ਨਹੀਂ? ਪੱਖੇ ਨਾਲ ਲਾ ਦੇ ਉਹਨੂੰ, ਮਾਰ ਦੇ ਪਰਾਂ।
ਹਟ ਜਾ।
ਪਵਾ। ਨਹੀਂ, ਇਹ ਤਾਂ ਨੀਰੇ ਤੇ ਸਿੱਟੋਗੇ।
ਹੋਰ ਕਿੱਥੇ ਧਰੀ? ਮੈਂ ਤਾਂ ਕਹਿੰਦਾ ਪਰਸੱਤੀ ਦੇ ਨਾਲ ਧਰੀ ਥੋੜੀ।
ਪੜਸੱਤੀ ਤੇ ਮਰਨਾ ਤੁਸੀਂ।
ਕਾ ਪਤਾ ਚਾਰ ਕਰ ਲੈ।
ਹੂੰ।
ਅੱਧੇ ਮਾਰ ਮਾਰ ਇੱਕ ਜਣਾ ਉੱਤੇ ਫੜ ਲਿਆ ਕਰੂ ਯਾਰ।
ਲਾਹੂ ਕੌਣ ਆ? ਹੁਣ ਜਿੱਥੋਂ ਆ ਬੋਰੀਆਂ ਚੱਕੀਆਂ ਨੇ, ਉੱਥੇ ਥਾਂ ਹੋਈ ਨਹੀਂ।
ਥੱਲੇ ਦੇ ਵਿੱਚ ਦਾ ਮੀਂਹ ਆ।
ਮਿੱਥੇ ਤਾਂ ਮੀਂਹ ਮੀਂਹ ਇੱਥੇ ਕਿੱਥੇ ਹੁੰਦਾ?
ਹੋਰ ਹੁਣ ਦਾ ਪਹਿਲਾਂ ਫੜ ਲਓ ਆ ਲਿਆ ਬੋਰੀ ਤੈਨੂੰ।
ਆ ਇੱਧਰ ਤੇ ਲਾ ਦੋ ਉਰੇ, ਇੱਕ ਇੱਕ ਲਾ ਦੋ ਐ ਲਾਈਨ ਵਾਈਜ਼। ਸੈਫੀ ਤਾਂ ਅੰਗੜਾਈਆਂ ਲੈ ਰਿਹਾ। ਕੀ ਕਹਿੰਦਾ?
ਤੁਸੀਂ ਕਹਿੰਦਾ ਹੈਗਾ ਲੱਗ ਆਪਦਾ।
ਕਹਿੰਦਾ ਤੇਰੀ ਐਂ ਕਹਿੰਦਾ ਤੇਰੀ ਮਨ ਲਾ ਲੈ ਨਾਲ ਆਪਣਾ ਤਾਂ ਕਹਿੰਦਾ ਮੁਸ਼ਕਲ ਹੈ।
ਪਰ ਜੇ ਸੁਣ ਗਿਆ ਨਹੀਂ ਕਦੋਂ ਕਰਦੀ ਹੈ?
ਮੈਂ ਹੀ ਲੱਗਦੀ ਹੁਣ ਫਲੀਆਂ।
ਪੀਤੀ ਤਾਂ ਲੈ ਕੇ ਕਰਦੇ ਛਾਪੜੀ ਚੱਕ ਗਈ ਉਹਦੀ ਫੜੀ ਜੀ ਫੜ ਕੇ ਚੀਰਦਾ ਮਾਮਾ।
ਫਲੀਆਂ ਸੱਤ ਵਜੇ ਤੱਕ ਚੀਰ ਦੇ, ਚਾਹੇ ਤੁਹਾਡੇ ਤੇ ਸਾਡੀਆਂ ਆਈਆਂ ਨੇ।
ਤੂੰ ਚੀਰ ਦੇ ਆਇਆ।
ਮੂੰਹ ਬੰਦ।
ਲਿਆ।
ਰੱਸੀਆਂ ਦਾ ਵੀ ਤੋੜਾ ਪੈ ਰਿਹਾ ਹੈ।
ਉਹ ਗੋਲਾ ਜਿਹਾ ਵਧੀਆ ਸੀ ਆਪਣੇ, ਹੁਣ ਤਾਂ ਨਹੀਂ ਹੈਗਾ।
ਉਹ ਚਾਰ ਸਾਲ ਕਿਧਰੇ ਨਹੀਂ ਗਿਆ, ਇੱਕ ਮਹੀਨੇ ਦੀ ਨਮਾਇੜਤਾ।
ਉਹ ਦੇਖ ਲਾ, ਤਰ ਤਰ ਕਣਕ ਹੀ ਬਾਹਰ ਤੇ ਰੁੜੀ ਜਾਂਦੀ।
ਇਹ ਸਾਰੀਆਂ ਚੀਰਨੀਆਂ ਨੇ।
ਕਿਹੜੀ?
ਐਤਕੀ ਦਾ ਦਿਨ ਆਈ ਬਣਿਆ।
ਮੈਂ ਮੰਮੀ ਉਹ ਘਰ ਮੜਾ ਭਾਂਡਾ ਲਿਆ ਕੇ ਦਿਖਾਉਣਾ ਸੀ ਜਾਂਦੇ ਵਿੱਚ।
ਉੱਥੇ ਚਾਰ ਚੱਕਿਆ ਗਿਆ।
ਕਿਉਂ?
ਮੰਡੀ ਚੋਂ।
ਹੋਰ ਮੰਡੀ ਚੋਂ ਮੁੰਡੇ ਨੇ ਇਕੱਠਾ ਕਰਿਆ ਵਿਚਾਰੇ ਨੇ।
ਸਾਰਾ।
ਆਜਾ ਚੱਕਿਆ ਗਿਆ ਦੋ ਬੋਰੀਆਂ।
ਐ ਚੀਰੀ ਜਾ ਬਸ ਫਿਰ ਇਹ ਤੇ ਤਾਂ ਆਹ ਬੰਦ ਬੰਦ ਕੇ
ਚਾਰ ਸੌ ਹੀ ਲੈ ਕੇ
ਹੋਰ
ਦੇ ਦੇ।
ਅੱਜ ਵੀ ਬਾਹਰ ਚ ਪਿਆ ਕਣਕ ਜੀ।
ਕਿਹੜੀ ਚ ਜ਼ਿਆਦੇ ਉਹ ਚੋਂ ਕੱਢੋ। ਚਾਰੇ ਇੱਕ ਨਾਲ ਦੇ ਕਰਾਂਗੇ। ਚਾਰ ਕਿੰਨੇ ਨੇ?
ਕੈਂਚੀਆਂ ਕਿੱਥੇ ਨੇ ਯਾਰ?
ਆ ਬਰੋਬਰ ਨੇ ਦੋ ਜਮਾ ਲੈ ਤੈਨੂੰ ਜਿਹੜਾ
ਇਹ ਵੀ ਇਹ ਵੀ ਦੇਖ ਲੈ।
ਐ ਘੱਟ ਹੈ। ਵੀ ਵਾਲੀ ਕਿਹੜੀ ਆ? ਵੀ ਵਾਲੇ ਕਰਤੇ ਜਾਂ
ਕਹਿੰਦੀ ਸੱਤ ਵਜੇ ਤੱਕ ਫਲੀਆਂ ਚੀਰ ਕੇ ਦੇ ਦਿਓ। ਮੈਂ ਹੀ ਲੱਗਦੀ।
ਓਏ, ਆ ਦੇਖ ਲੈ, ਆਏ ਕਿਵੇਂ ਦਾ ਇੱਧਰ ਕਿਵੇਂ ਡਿੱਗਦੀ ਥੱਲੇ ਡਿੱਗਦੀ।
ਉਹ ਲਾਂਗੇ ਚਾਰ ਨਾਲ।
ਇਹ ਤਾਂ ਉਹ ਜਿਹੜੇ ਬਾਹਰੋਂ ਆ ਕੇ ਢਾਬੇ ਜਿਹੇ ਖੋਲਦੇ ਹੁੰਦੇ ਨਿੱਕੇ ਨਿੱਕੇ ਅੱਖਰਾਂ ਵਾਲੇ, ਕੀ ਕਹਿੰਦੇ ਹੁੰਦੇ ਉਹਨਾਂ ਨੂੰ?
ਇਹ ਚ ਜ਼ਿਆਦੇ ਹੋਣਗੇ।
ਉਹਨਾਂ ਨਾਲ ਦੀ ਹੈ।
ਨੇਪਾਲੀ।
ਨੇਪਾਲੀ, ਨੇਪਾਲੀਆਂ ਵਾਂਗੂ ਕਰ।
ਦੇਖੀ, ਚਾਰ ਇੱਕ ਨਾਲ ਦੇ ਨੇ ਪਿੰਨੇ। ਇਹ ਚ ਪਤਾ
ਆ ਦੋ ਬਰਾਬਰ ਨੇ।
ਮੈਂ ਤਾਂ ਰੱਸੀ ਨਹੀਂ ਕੱਟੀ ਜਾਂਦੀ।
ਇਹ ਚ
ਦੇਖ।
ਆ ਥੋੜੇ ਜਿਹੇ ਘੱਟ ਨੇ ਨਾ, ਆ ਲੰਬੇ ਨੇ ਗੱਟੇ, ਆ ਵੱਡੇ ਨੇ, ਥੋੜੀ ਥੋੜੀ ਪਾ ਦਿੰਦੇ ਆ।
ਮੋਟੀ ਕਿਆ ਮੰਮੀ ਮੈਂ ਬੁਲਾ ਲੈਂਦੀ।
ਹੋਰ ਨਹੀਂ ਕਰਦਾ ਕੁਛ।
ਉਹ ਕਰ ਦੋ ਹੋਊਗਾ।
ਮੇਰਾ ਮੰਜਾ ਟਾਈਟ ਕਰ ਦੇ, ਢੂਈ ਦੁਖਣ ਲੱਗ ਜਾਂਦੀ ਆ।
ਬਾਬੇ ਨੂੰ ਬੁਲਾ ਲਓ ਰੇਡੂਏ ਚ।
ਮੰਮੀ, ਮੰਜਾ ਟਾਈਟ ਕਰ ਦੇ, ਢੂਈ ਦੁਖਣ ਲੱਗ ਜਾਂਦੀ।
ਤੂੰ ਹੀ ਤਾਂ ਸਾਰਾ ਦਿਨ ਪਏ ਰਹਿੰਦੇ ਹੋ, ਕੰਮ ਨਹੀਂ ਕਰਦੇ, ਤੁਹਾਨੂੰ ਦਿਖਦਾ।
ਉਹ ਐ ਪਿਆ ਰਹਿਣਾ ਮੰਜੇ ਤੇ।
ਹਾਂ, ਫਿਰ ਪੈਣ ਦਾ ਤਰੀਕਾ ਬਦਲੋ।
ਮੰਜੇ ਨਹੀਂ ਮੰਜਦਾ ਅਮਰੀਕ ਦੇ ਅਸਾਂ ਕੰਮ ਕਰਦਾ।
ਮੰਜਾ ਦੂਜਾ ਕਸਿਆ ਹੋਇਆ ਡਾਲਿਆ ਕਰੋ। ਨਾ, ਜਿਹੜਾ ਇੱਕ ਇੱਧਰ ਹੋਰ ਖੜਾ ਹੈ।
ਉਹਦਾ ਖਾਲੀ ਕਰਿਆ ਪਿਆ।
ਓਹੋ, ਉੱਧਰ ਖੜਾ ਹੈ ਹੋਰ। ਉਹਦੇ ਵੀ ਕਰਦੇ ਆ, ਉਹ ਲੱਸੇ ਜੇ ਧੋਨੇ ਆ।
ਆ ਬੋਰੀ ਧੋਤੀ ਨਹੀਂ ਹੋਈ ਓਏ।
ਉਹ ਧੋਤੀ ਪਈ ਨਹੀਂ ਹੋਣੀ।
ਇੱਕੀ ਜੀ ਆ ਇਹ।
ਧੋਤੀ ਪਈ।
ਬੱਤੀ ਕੋਈ ਬੋਲੀ।
ਫੜੋ ਮੈਨੂੰ
ਪ੍ਰੀਤੀ ਦਾ ਮੰਨ ਲਓ ਪਤਾ ਨਹੀਂ।
ਪੀਤੀ ਦਾ ਆਪਣਾ ਨਾ ਮੰਨ ਕੇ ਰੱਜੇ।
ਮੈਂ ਜੋ ਕਹਿੰਦੀ ਪ੍ਰੀਤੀ ਦੇਖ ਮੇਰਾ ਕੰਨ ਚੱਕਾ ਗਿਆ, ਪ੍ਰੀਤੀ ਤੇ ਆ ਗਿਆ।
ਆ ਬੋਲੀ ਚਿਪਕੀ ਜੀ ਆ ਤੇ ਦੇਖ ਕਣਕ ਰੰਗ ਚੱਲ ਅਸੀਂ ਕਿਹੜਾ ਕਿਹੜਾ ਲਿਆ ਕਰਾਂਗੇ ਇਹੀ।
ਕੁਛ ਨਹੀਂ ਹੁੰਦਾ। ਆਹੋ ਨਹੀਂ ਹੁਣ ਆਹ ਡੇਢ ਬੋਰੀ ਚ ਚਾਰ ਹੈ। ਆ ਬੱਠਲ ਚ ਕੀ ਹੈ?
ਚਾਰ ਚਾਰ ਡਾਉਣ ਵਾਲੀ ਆ ਇਹ ਰੱਸੀਆਂ ਕਿਆ ਬੜਾ
ਆ ਪਿੰਦਰ ਨੂੰ ਫੜਾ ਦੀ ਹੁੰਦਾ ਰੇਤਾ ਹੈ ਚ।
ਵਾਲੀਆਂ ਵੱਡੀਆਂ ਲਈਆਂ
ਓ ਕਹਿੰਦਾ ਛੱਜ ਲਾ ਉਹ ਲਾਈ ਦੀ ਪ੍ਰਸਾਦੀ ਤਾਂ ਛੱਜ ਨਾਲ ਹੀ ਛੰਡਿਆ ਜਾਂਦਾ, ਨਾਲੇ ਆਹ ਬੋਰੀ ਚੁੱਕ ਆਹ ਪੱਲੀ ਚੁੱਕ ਕੇ ਜੋ ਪਰਾ ਕੰਮ ਨਿਬੜਦਾ ਇਹਦਾ।
ਕੱਲੀ ਚੱਕ ਲਈ ਬੋਰੀ
ਆਮ ਨੂੰ ਕਾ ਛੱਜ ਹੈਗਾ ਥੱਲੇ,
ਸੱਜ ਦਾ ਉਹ ਹੁੰਦਾ।
ਉਹੀ ਉਹਦੇ ਨਾਲ ਛੇਤੀ ਨਿਬੜ ਜੂਗਾ। ਕਿਵੇਂ ਕੀ ਹੁੰਦਾ ਸੱਜ? ਉਹ ਕੀ
ਹੈਗੇ ਆ ਦੇਖ।
ਕੁੱਟਣ ਜਾ
ਆਇਆ ਥੋੜੀ ਆਇਆ ਆਇਆ ਕਰਨ ਵਾਲਾ ਹੁੰਦਾ ਸੱਜ। ਆ ਕਣਕ ਡੋਲਤੀ
ਦੋ
ਕੰਡੇ ਵਾਂਗੂ ਮੁੱਠੀ ਮੁੱਠੀ ਉਧਰ ਨਹੀਂ ਜਾਣ ਦਿੰਦਾ।
ਆ ਬੀੜੋ ਲਿਆਂਦੀ ਦੀ ਕਣਕ ਤਾਂ।
ਦੇਖਾਂਗੇ, ਪੁੱਛਾਂਗੇ ਵੀ ਕਈ ਵਾਰ ਵਾਲੇ ਨਾ ਹੋਵੇ।
ਚੰਗੀ ਭਲੀ ਸਾਰੀ ਕਣਕ ਢੋਲ ਚ ਪੈ ਗਈ ਤੇ ਆ ਮਗਰੋਂ ਤਿੰਨ ਬੋਰੀਆਂ ਦਾ ਪੁੱਠਾ ਪੰਗਾ ਲੈ ਲਿਆ।
ਕਣਕ ਬੀਜ
ਲੈ ਬਸ।
ਕਣਕ ਛੇ ਮਹੀਨਿਆਂ ਤੋਂ ਬਾਅਦ ਬੀਜਣੀ ਆ ਗਈ।
ਤੇ ਸਿਆਲ ਚ ਵੇਚਾਂਗੇ ਮਹਿੰਗੀ।
ਮਹਿੰਗੀ ਹੋਊ।
ਪਤਾ ਨਹੀਂ ਆ
ਆ ਚਾਰ ਬੋਰੀਆਂ ਨਾਲ ਤਾਂ ਕਿਤੇ ਆਪਾਂ ਬੰਗਲਾ ਲਵਾਂਗੇ।
ਕੀ ਪਤਾ ਲੱਖ ਰੁਪਏ ਜਾਵੇ। ਤੂੜੀ ਦਾ ਰੇਟ ਦੇਖੀ ਜਾਂਦਾ ਐਤਕੀ।
ਹੁਣ ਨੂੰ ਪਾ ਲਓ, ਪੇਟੀ ਚ ਪਾ ਕੇ ਧਰ ਲਓ ਜਿਹੜੀ ਉੱਥੇ ਪਈ ਹੈ।
ਲੋਕਾਂ ਦਾ ਹੀ ਫੂਕਦੀ ਫਿਰ ਹੈਗੀ ਨਾ ਕਿ ਤੂੜੀ।
ਐਤਕੀ ਚਾਰ ਘੱਟ ਬੀਜੇ ਨੇ
ਹੂੰ ਕਿਤੇ ਆਪੇ ਨਹੀਂ ਬੀਜਿਆ ਹੈਗਾ, ਬਾਕੀ ਤਾਂ ਸਾਰਿਆਂ ਨੇ ਬੀਜਿਆ।
ਨਾ, ਬਹੁਤ ਘੱਟ ਨੇ ਇਹਦੇ ਤਾਂ ਚਾਰ ਰਹੇਗਾ।
ਭਾਈ। ਤੇਰੇ ਮਗਰ ਲੱਗ ਕੇ ਅਸੀਂ ਮਰਨਾ ਨਹੀਂ ਹੈਗਾ। ਤੂੰ ਤਾਂ ਅੰਦਰੋਂ ਨਿਕਲਦਾ ਫਾਹੇ ਚਾੜ ਦਿੰਦਾ ਅਗਲੇ।
ਪੰਜਾਹ ਸੱਠ ਹਜ਼ਾਰ ਦਾ ਕਿੱਲਾ ਵਿਕੂ ਕਹਿੰਦੇ।
ਹਾਂ
ਕਿਹਦਾ?
ਚਾਰ ਦਾ
ਚਾਰ ਦਾ
ਆਪੇ ਬੀਜ ਹੀ ਲੈਂਦੇ, ਹੁਣ ਬੀਜ ਲੈਂਦੇ, ਹੁਣ ਬੀਜ ਦਿੰਦੇ ਆ।
ਪੰਜ ਛੇ ਰੁਪਏ ਕਿੱਲੋ ਵਿਕੂ।
ਪੈਂਤੀ ਚਾਲੀ ਹਜ਼ਾਰ ਤਾਂ ਖਰਚਾ ਆ ਜਾਂਦਾ ਹੈ।
ਫਿਰ
ਜਿਹੜੀ ਮਿੱਟੀ ਖਰੀਦ ਹੁੰਦੀ ਹੈ ਜੀ।
ਕੀ ਹੁੰਦੀ ਆ?
ਹੂੰ ਰਾਤਾਂ ਨੂੰ ਫਿਰੀ ਜਾਂਦਾ ਹੈ। ਕਦੇ ਸਪ ਸਪਰੇਅ ਕਰੇ ਮਗਰੋਂ ਜੀਰੀ ਦਾ ਹਿਸਾਬ ਚ ਆਉਂਦਾ ਹੋਈ।
ਆਏ ਵੀ ਉਹ ਕਿੱਲਾ ਮਗਰੋਂ ਉਹ ਕਰਨਾ ਪੈਂਦਾ।
ਜੀ ਵਾਲੀ ਮਸ਼ੀਨ ਲਿਆਉਣਾ ਸਾਰੇ ਸਾਂਝੀ। ਦੂਜੇ ਰੋਡ ਬੀਜ ਕੇ ਬਹੁਤ ਥੱਬੀਆਂ ਛੱਡਦਾ ਕਰਾਂ, ਇੱਕ ਚਲਾਈ ਜਾਇਆ ਕਰੇ।
ਸਾਂਝੀ ਤੁਹਾਡੀ ਬਹੁਤ ਬਣਦੀ ਆ, ਬੀਜ ਦੇ ਬੀਜ ਦੇ ਲੜਕੇ ਭੱਜਿਆ ਕਰੂੰਗੀ।
ਨਾਲੇ ਨਾ ਪਾਉਂਦਾ ਚੱਕਰੋਂ ਪਾਉਂਦਾ ਡੱਬੇ ਜਿਹੇ ਬਣਾ ਕੇ ਬੀਜ ਦੇ।
ਲੈ ਆਪਾਂ ਕਰੀਏ ਇਧਰ ਤੇ ਤਾਂ ਆਉਂਦੀ ਨਹੀਂ ਵਿੱਚ।
ਬੰਦ ਕਰ।
ਥੋੜੀ ਤੂੰ ਕਟਰੀਨਾ ਕੈਫ ਆਈ ਵੇ ਆਈ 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 ਆਈ।
ਤੈਨੂੰ ਬੁਲਾਇਆ ਕਿਸੇ ਨੇ? ਤੈਨੂੰ ਬੁਲਾਇਆ ਕਿਸੇ ਨੇ? ਤੈਨੂੰ ਬੁਲਾਇਆ ਕਿਸੇ ਨੇ? ਪਹਿਲਾਂ ਉਹਦਾ ਨਹਾ ਲਾ।
ਤੂੰ ਵੀ ਨੀ ਰਾਤੀ ਮੈਨੂੰ ਕਹਿਣੀ ਆ।
ਨਹਾ ਲਾ ਤੂੰ ਹੋਰ ਕਰ।
ਛੋਟੇ ਕੋਲੇ ਦਾ ਬਣਾ, ਛੋਟੇ ਕੋਲੇ ਦਾ ਵੇ। ਦੇਖੀ ਸਿਰ ਚ ਰਹਿੰਦੀ ਹੁੰਦੀ ਕੰਡ ਪੈ ਗਈ ਨਾ, ਉਹਨਾਂ ਤਾਂ ਇਹ ਪਹਿਲੀ ਨਹੀਂ।
ਕੱਲ ਪਰਸੋਂ ਸ਼ੈਂਪੂ ਲਾਇਆ ਸੀ।
ਆ ਚੱਕ ਐਂ ਕਰਕੇ
ਦੇਖੋ ਚੰਗਾ ਭਲਾ ਮੇਰੀ ਬੱਤੇ ਆਉਂਦੀ ਸੀ ਬੋਲੀ ਕਰਕੇ ਚੱਕ ਕੇ ਬਾਅਦ ਵੀ ਹੱਥ ਲਾ ਲੈਂਦਾ ਸੀ। ਗਾਲਾਂ ਮੈਨੂੰ ਕੱਢਣ ਲੱਗ ਜਾਂਦਾ, ਚੱਕ ਉੱਤੇ ਨੂੰ ਹੋ ਜੂ।
ਫਿਰ ਇੰਨੀ ਇੱਕ ਗਾਲਾਂ ਨਾਲ ਕਿਹੜਾ ਤੈਨੂੰ ਲਿੱਸਾ ਹੋ ਗਿਆ, ਇੰਨੀ ਕੁ ਤਾਂ ਪੈਣੀ ਹੀ ਚਾਹੀਦੀ ਹੈ।
ਮੇਰਾ ਤਾਂ ਜ਼ੋਰ ਲੱਗ ਜਾਂਦਾ ਸੀ, ਹੱਥ ਲਾ ਲੈਂਦਾ ਸੀ।
ਪੱਦੀ ਛੱਡੀ ਜਾਂਦੀ ਹੈ।
ਕਰ ਆਏ
ਕੀ ਕਰ
ਵੈਸੇ।
ਤੂੰ ਐ ਕਰ ਲੋਗਾ ਬੋਲ।
ਇਹ ਤਾਂ ਮੁਸ਼ਕਲ ਸੀ।
ਕਿਆ ਬਾਤ ਹੈ ਵੀ ਠੀਕ ਹੈ। ਦੇਖ ਦੇਖਿਆ
ਹੂੰ ਬੈਠ ਕੇ ਲੋਟ ਆਊਗਾ ਬਈ। ਮੈਨੂੰ ਛੱਡ ਕੁਰਸੀ
ਮੈਂ ਹੁਣ ਟਾਈਮ ਕਰਦਾ ਇੰਨਾ ਕਿ ਤਾੜਾ ਇੰਨਾ
ਆ ਜਾ ਇੱਧਰ ਆ ਜਾ, ਇੱਧਰ ਗਿੱਲਾ ਸੁੱਟੇ ਜਾਂਦੇ। ਮੈਂ ਤਾਂ ਡਰੀ ਹੋਈ ਜਾਂਦੇ ਨੇ ਫੜੀਆਂ ਦੇ ਕੇ, ਦੇਖੀ ਕਿਵੇਂ ਓ ਹੋ ਕਰਦ ਮੁੜੀ ਹੋਈ ਆ।
ਆਦੇ ਪੈਰਾਂ ਵਿਚਾਲੇ ਡਾ ਗੋਲਾ ਢਿੱਲਾ ਗਾ ਮੁਸਲ ਜਿਹਾ ਨਹੀਂ ਬਣਦਾ ਤੇ ਤੇ ਫੜ ਕੇ ਰੱਖ ਨੂੰ ਪਿਆ ਥੱਲੇ ਮੇਰੇ ਤੇ ਨਾ ਆਵੇ। ਛੋਟਾ ਕਰਦਾ ਤੂੰ ਬਾਹਲਾ ਵੱਡਾ ਕਰਦਾ।
ਕੂਲਰ ਨੂੰ ਬੰਦ ਕਰਕੇ ਆਵਾਂ ਇੱਧਰ।
ਕੋਈ ਅੰਦਰ ਹੀ ਲਿਆ ਤੇ ਖੱਟੀ ਜੀ ਕਰਦਾ।
ਖੱਟੀ ਕਿਹੜੀ ਐ?
ਆਪਣੀ ਤਿੱਖੀ ਜੀ ਕਰ ਦੋ ਪੀ ਜਾਂਦੀਆਂ ਉਹਨਾਂ ਨੇ ਉਹਤੇ ਸਮੀਰ ਦੀ ਉਹਤੇ ਐਂ ਬਲੇਡ ਪਏ ਨੇ ਉਹ।
ਚੱਕ ਲਿਆ ਉਹ ਫਿਰ। ਆ ਦੇਖੋ ਜੀ, ਹਨੇਰੀ ਉੱਠ ਖੜੀ ਪੂਰੀ, ਬੱਦਲ। ਸਾਡੇ ਸਵੇਰ ਦੀ ਨੌ ਵਜੇ ਦੀ ਲਾਈਟ ਗਈ ਹੋਈ, ਅਸੀਂ ਤਾਂ ਅੱਜ ਪਾਣੀ ਵੀ ਨਹੀਂ ਭਰਿਆ। ਬਹੁਤ ਔਖੇ ਹੋਏ ਪਏ ਨਾ, ਬਾਥਰੂਮ ਧੋਤੇ ਨੇ, ਕੱਪੜੇ ਵੀ ਨਹੀਂ ਧੋਤੇ। ਅੱਗੇ ਰੋਜ਼ ਲਾਈਟ ਹੁੰਦੀ ਤੀ, ਮੈਂ ਬਸ ਇੱਧਰ ਸਰਦਾਰ ਜੀ ਨਾਲ ਝਾਰ ਝੂਰ ਉਹ ਕਰਾਉਣ ਲੱਗ ਗਈ ਆ। ਹੁਣ ਉਹ ਖੇਤ ਤੂੜੀ ਲੈਣ ਵਗ ਗਿਆ। ਬੋਰੀਆਂ ਸਾਡੀਆਂ ਹਜੇ ਅੰਦਰ ਸੈੱਟ ਕਰਨ ਵਾਲੀਆਂ ਨੇ, ਇਹ ਤਿੰਨ ਬੋਰੀਆਂ ਰਹਿ ਗਈਆਂ ਝਾਰ ਵਾਲੀਆਂ। ਤੇ ਕੀ ਕਰੀਏ, ਰੱਬ ਦਾ ਵੀ ਰੋਜ਼ ਦਾ ਕੰਮ ਹੋ ਗਿਆ, ਰੋਜ਼ ਸ਼ਾਮ ਨੂੰ ਦੋ ਵਜੇ ਤੋਂ ਬਾਅਦ। ਅੱਜ ਤਾਂ ਪਾਣੀ ਵੀ ਨਹੀਂ ਹੈਗਾ, ਟੈਨਸ਼ਨ ਹੋਈ ਪਈ ਨਾ। ਲਾਈਟ ਵਾਲਿਆਂ ਨੂੰ ਨਹੀਂ ਆਇਆ ਵੀ ਮੌਸਮ ਖਰਾਬ ਹੋਇਆ। ਪਾਣੀ ਤਾਂ ਭਰ ਹੀ ਲਈਏ ਘੱਟੋ ਘੱਟ, ਆਮਣੂ ਕੇ ਲੜੀ ਜਾਂਦੇ ਨੇ, ਪੀਣ ਨੂੰ ਪਾਣੀ ਵੀ ਨਹੀਂ ਹੈਗਾ। ਆਹ ਦੇਖੋ ਇੱਧਰ ਪੂਰਾ ਐਂ ਉੱਠਿਆ ਪਿਆ ਘਟਾ ਟੋਪ। ਰੋਜ਼ ਦਾ ਕੰਮ ਹੋਇਆ ਪਿਆ ਰੱਬ ਦਾ, ਕੀ ਕਰੀਏ, ਹਨੇਰੀ ਨਾ ਆਵੇ। ਲੱਕੀ ਗੱਜੀ ਜਾਂਦਾ ਹਜੇ ਵੀ। ਜੇ ਪੰਜ ਸੱਤ ਮਿੰਟ ਵੀ ਲਾਈਟ ਛੱਡ ਦੇਣ ਨਾ, ਪਾਣੀ ਭਰ ਲਈਏ ਅਸੀਂ। ਬਹੁਤ ਔਖਾ ਹੋਇਆ ਪਿਆ। ਤੇ ਅੱਜ ਹੈਗਾ ਜੀ ਵੈਸੇ ਮਾਦਰਸ ਡੇ, ਸਾਰੀਆਂ ਮਾਦਰਸ ਡੇ ਨੂੰ ਹੈਪੀ ਮਾਦਰਸ ਡੇ ਜੀ। ਸਾਡਾ ਅੱਜ ਮਾਦਰਸ ਡੇ ਨਹੀਂ ਵਧੀਆ ਲੱਗਿਆ ਸਾਨੂੰ। ਅੱਜ ਗਿਆਰਾਂ ਤਰੀਕ ਹੋ ਗਈ ਜੀ, ਗਿਆਰਾਂ ਪੰਜ ਦੋ ਹਜ਼ਾਰ ਇੱਕੀ ਨੂੰ ਸਾਡੀ ਉਰੇ ਵਾਲੀ ਮੰਮੀ ਦੀ ਡੈਥ ਹੋਈ ਸੀ। ਸਾਡਾ ਮੂਡ ਨਹੀਂ ਬਣਿਆ ਕੋਈ ਵੀ, ਸਾਰੇ ਜਣਿਆਂ ਨੇ ਸਟੇਟਸ ਲਾ ਰੱਖੇ ਨੇ, ਅਸੀਂ ਕੋਈ ਨਹੀਂ ਲਾਇਆ। ਪਤਾ ਜਿਸ ਦਿਨ ਘਰ ਦਾ ਮੈਂਬਰ ਚਲਾ ਜਾਵੇ ਹੈ ਨਾ, ਬਹੁਤ ਔਖਾ ਹੋ ਜਾਂਦਾ ਹੈ। ਅਤੇ ਬਾਕੀ ਬੱਚਿਆਂ ਨੂੰ ਦੇਖ ਕੇ ਫਿਰ ਫੀਲ ਹੁੰਦਾ, ਸਾਡੀ ਗੁੜੀਆ ਦਾ ਦਾਦੀ ਨਾਲ ਬਹੁਤ ਪਿਆਰ ਸੀ, ਤਾਂ ਕਰਕੇ। ਚਲੋ ਜੀ, ਪਰਮਾਤਮਾ ਦੀ ਮਰਜ਼ੀ ਹੈ, ਕੀ ਕਰ ਸਕਦੇ ਹਾਂ ਹੈ ਨਾ, ਉਹਦੇ ਅੱਗੇ ਕੋਈ ਜ਼ੋਰ ਨਹੀਂ ਲੱਗਦਾ। ਸਾਡੇ ਮੰਮੀ ਡੈਡੀ ਵਿਚਾਰੇ ਸਾਰੇ ਬਾਈ ਤੇਈ ਦਿਨਾਂ ਦੇ ਫਰਕ ਨਾਲ ਦੋਨਾਂ ਦੀ ਡੈਥ ਹੋ ਗਈ। ਸਾਡੇ ਡੈਡੀ ਦੀ ਹੋਈ ਸੀ ਜੀ ਸੱਤ ਤਰੀਕ ਨੂੰ ਛੇਵੇਂ ਮਹੀਨੇ ਦੀ ਨੂੰ, ਮੰਮੀ ਦੀ ਹੋਈ ਸੀ ਗਿਆਰਾਂ ਤਰੀਕ ਪੰਜਵਾਂ ਮਹੀਨਾ। ਬਹੁਤ ਮੁਸ਼ਕਲ ਹੋ ਜਾਂਦੀ ਹੈ ਸਿਆਣੇ ਬੰਦੇ ਬਿਨਾਂ ਹੈ ਨਾ। ਅਤੇ ਮੌਸਮ ਖਰਾਬ ਹੈ ਬਹੁਤ, ਸਾਡਾ ਅੱਜ ਮੂਡ ਆਫ ਸੀ ਤਾਂ ਕਰਕੇ ਕੁਛ। ਤਾਂ ਹੀ ਮੈਂ ਅੱਜ ਮੈਂ ਕਿਹਾ ਚੱਲ ਲਾਈਟ ਹੈਗੀ ਆ ਅਤੇ ਉੱਧਰ ਮੈਂ ਹੋਈ ਨਹੀਂ ਬਾਥਰੂਮ ਮਗਣੀ, ਤਾਂ ਹੀ ਅੱਜ ਆਹ ਕੰਮ ਵੱਧ ਗਿਆ। ਨਹੀਂ ਮੈਂ ਤਾਂ ਸਵੇਰੇ ਛੇ ਵਜੇ ਕੱਪੜੇ ਵਾਲੀ ਮਸ਼ੀਨ ਲਾ ਦਿੰਦੀ ਹਾਂ, ਟੈਂਕੀ ਭਰ ਦਿੰਦੀ ਹਾਂ, ਬਾਥਰੂਮ ਧੋ ਦਿੰਦੀ ਹਾਂ। ਬਸ ਅੱਜ ਇਹੋ ਜਿਹਾ ਕੱਚਾ ਕੰਮ ਹੋਇਆ। ਹੁਣ ਤੱਕ ਲਾਈਟ ਨਹੀਂ ਆਈ, ਸਾਢੇ ਪੰਜ ਹੋਏ ਪਏ ਨੇ।
ਚਲੋ ਜੀ, ਦੇਖਦੇ ਹਾਂ ਜੇ ਪੰਜ ਦਸ ਮਿੰਟ ਵੀ ਆ ਜੇ, ਬਾਕੀ ਦੇਖੀ ਜਾਊ। ਮੱਝਾਂ ਨੂੰ ਪਾਣੀ ਵੀ ਨਹੀਂ ਹੈਗਾ ਪਿਆਉਣ ਨੂੰ ਅੱਜ ਤਾਂ। ਹੈਰੀ ਉੱਠ ਗਈ? ਨੀਂਦ ਲਾ ਲਾ ਲਈ ਨੀਂਦ? ਤੈਨੂੰ ਅਸੀਂ ਫੋਨ ਕਰਿਆ ਤੀ, ਅਸੀਂ ਗੁਲਾਬ ਜਾਮਣਾ ਦੀ ਪਾਰਟੀ ਕਰੀ ਤੀ, ਤੂੰ ਰਹਿ ਗਈ।
ਪਤਾ ਨਹੀਂ।
ਹੋਰ ਬੇ ਕਤੀੜਾ ਹਮਨੂੰ ਦਿਖਾਈ। ਹੇ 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 ਹੇ, ਖੜ ਜਾ ਤੂੰ। ਉਹ ਕੰਮ ਸੁਣ, ਪਾਣੀ ਹੈਗਾ।
ਸਾਡਾ ਤਾਂ ਬੰਦ ਸਾਰਾ ਕੁਛ ਵੀ ਕੁਛ ਵੀ ਨਹੀਂ ਹੈਗਾ।
ਅੱਜ ਮੈਂ ਵੀ ਪੰਗਾ, ਮੋਟਰ ਚਲਾਈ ਵੀ ਨਹੀਂ, ਸਾਡੇ ਵੀ ਇਹੀ ਹਾਲ ਹੋਇਆ ਪਿਆ। ਹਾਏ, ਸਾਡੇ ਪੀਤੇ ਨਹਾਤੀ ਵੀ ਨਹੀਂ।
ਉਹਨੇ ਫਿਰ ਪੁੱਜੀ ਨੇ ਨਹਾਉਣ ਵਾਲਾ ਧੋ ਲਿਆ।
ਕੀ?
ਨਹਾਉਣ ਵਾਲਾ ਧੋ ਲਿਆ ਉਹਨੇ, ਜਿਹੜਾ ਪਾਣੀ ਹੈਗਾ ਸੀਗਾ।
ਅੱਜ ਨਹਾਉਣ ਵਾਲਾ ਧੋਣ ਲੱਗ ਗਏ, ਜਦੋਂ ਐ ਪਤਾ ਸੀ ਵੀ ਲਾਈਟ ਹੀ ਨਹੀਂ। ਉਹ ਤਾਂ ਪੰਜ ਵਜੇ ਦਾ ਟਾਈਮ ਸੀ। ਅੱਜ ਹੁਣ ਮੌਸਮ ਖਰਾਬ ਹੋਇਆ ਕਰਕੇ। ਸੈਫੀ ਨਹੀਂ ਹੈਗਾ, ਸੈਫੀ ਦਾ ਤਾਂ ਡੈਡੀ ਨਾਲ ਗਿਆ ਹੈ। ਹਾਂ, ਆ ਗਈ ਜੀ ਨੇਰੀ, ਪੂਰੀ ਨੇਰੀ ਆ ਗਈ। ਦੇਖੋ, ਅੱਜ ਸਾਡੇ ਤਾਂ ਕਣਕ ਫੇਰ ਨਹੀਂ ਚੱਕੀ, ਉੱਥੇ ਹੀ ਪਤਾ ਨਹੀਂ ਕੀ ਕਰੀ ਜਾਂਦੇ ਨੇ। ਕੋਈ ਨਹੀਂ ਖੜਦਾ ਘਰੇ ਆ, ਭੱਜਣਗੀਆਂ ਹੁਣ ਪੱਲੀਆਂ ਬਣੇ। ਭੱਜ ਗਈ ਉਹ, ਭੱਜ ਗਈ ਬੋਰੀ, ਇਹ ਤਾਂ ਉੱਡੂਗੀ। ਆ ਜਾ, ਆ ਜਾ, ਆ ਜਾ, ਆ ਜਾ, ਫੜ ਲਈ। ਬਹੁਤ ਔਖਾ ਹੋਇਆ ਪਿਆ ਭਾਈ, ਆ ਤਾਂ ਰੱਬ ਦਾ ਰੋਜ਼ ਦਾ ਕੰਮ ਹੋ ਗਿਆ। ਲਓ ਜੀ, ਆ ਗਈ ਪੂਰੀ ਨੇਰੀ। ਹੁਣ ਮੈਂ ਦੇਖਾਂ, ਮੈਨੂੰ ਹੀ ਲਾਉਣੀ ਪਊ ਕਣਕ ਖਿੱਚ ਕੇ ਅੰਦਰ। ਸਰਦਾਰ ਜੀ ਤਾਂ ਖੇਤ ਹੀ ਗੱਲਾਂ ਮਾਰੀ ਜਾਂਦੇ ਨੇ, ਮੈਂ ਦੇਖ ਕੇ ਆਈ ਸੀ। ਮਾੜਾ ਜਿਹਾ ਕਣੀਆਂ ਆ ਜਾਣ ਨਾਲ ਚੰਗੀ ਗੱਲ ਆ, ਨਹੀਂ ਰੇਤੇ ਨਾਲ ਸਾਰਾ ਭਰ ਜਾਂਦਾ। ਅੱਜ ਤਾਂ ਪਾਣੀ ਪੂਣੀ ਕਣੀ ਵੀ ਮੈਨੂੰ ਲੱਗਦਾ ਵਰਤੀ ਰੱਖਣਾ ਪਊਗਾ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਤੁਸੀਂ ਵੀ ਦੱਸਿਓ ਵੀ ਤੁਹਾਡਾ ਹੀ ਮੌਸਮ ਖਰਾਬ ਹੈ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।